ਹਰਿਆਣੇ ਨੂੰ ਦੋ ਪੁਆਇੰਟ ਨੌਂ ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਸੀਗਾ, ਉਹ ਉਹਨਾਂ ਦੀ ਉਹਨਾਂ ਦਾ ਇਹ ਪਾਣੀ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਪੱਚੀ ਮਈ ਤੱਕ ਉਹਨਾਂ ਦਾ ਸ਼ੇਅਰ ਬਣਦਾ ਸੀ। ਦੋ ਹਜ਼ਾਰ ਪੱਚੀ ਤੱਕ, ਇੱਕੀ ਮਈ ਦੋ ਹਜ਼ਾਰ ਪੱਚੀ ਤੱਕ ਉਹਨਾਂ ਦਾ ਸ਼ੇਅਰ ਬਣਦਾ ਸੀ। ਇਹ ਸ਼ੇਅਰ ਉਹਨਾਂ ਨੇ ਤਕਰੀਬਨ ਅਪ੍ਰੈਲ ਦੇ ਅਖੀਰਲੇ ਹਫਤੇ ਤੱਕ ਹੀ ਖਤਮ ਕਰਤਾ। ਇਹੀ ਨਹੀਂ ਸ਼ੇਅਰ ਖਤਮ ਕੀਤਾ, ਉਹਨਾਂ ਨੇ ਤਿੰਨ ਪਰਸੈਂਟ ਪਾਣੀ ਵਾਧੂ ਲੈ ਲਿਆ। ਇਸ ਗੱਲ ਦੇ ਵਿੱਚ ਇਹੀ, ਉਹਦੇ ਇਲਾਵਾ ਉਹਨਾਂ ਨੇ ਚਾਰ ਹਜ਼ਾਰ ਕਿਊਸਿਕ ਪਾਣੀ ਭਗਵੰਤ ਮਾਨ ਨੇ ਹਰ ਦਿਨ ਉਹਨਾਂ ਨੂੰ ਵੱਧ ਉਸ ਨਹਿਰ ਚੋਂ ਫਲੋ ਹੋਇਆ ਭਾਖੜਾ ਮੇਨ ਲਾਈਨ ਤੋਂ, ਜਿਹਦੀ ਕਪੈਸਿਟੀ ਦਸ ਹਜ਼ਾਰ ਕਿਊਸਿਕ ਦੀ ਆ, ਉਹਦੇ ਵਿੱਚ ਹਰਿਆਣੇ ਵਾਸਤੇ ਚਾਰ ਹਜ਼ਾਰ ਕਿਊਸਿਕ ਐਕਸਟਰਾ ਫਲੋ ਹੋਇਆ, ਜਿਹੜਾ ਕਿ ਉਹਨਾਂ ਦਾ ਹੱਕ ਨਹੀਂ ਬਣਦਾ। ਦੂਜੇ ਪਾਸੇ ਪੰਜਾਬ ਨੇ ਆਪਦਾ ਪਾਣੀ ਬਹੁਤ ਧਿਆਨ ਨਾਲ ਵਰਤਿਆ, ਪੰਜਾਬ ਨੇ ਆਪਦਾ ਪਾਣੀ ਬਹੁਤ ਸੰਜੀਦਗੀ ਨਾਲ ਵਰਤਿਆ ਹੈ ਤੇ ਪੰਜਾਬ ਦੀ ਜਿਹੜੀ ਖਪਤ ਆ ਉਹ ਨੱਬੇ ਫੀਸਦੀ ਵੀ ਨਹੀਂ ਪਹੁੰਚੀ। ਉਹਨਾਂ ਨੇ ਆਪਦੇ ਪਾਣੀ ਦਾ ਦਸ ਪਰਸੈਂਟ ਬਚਾ ਕੇ ਰੱਖਿਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਿਤੇ ਤੋੜ ਪਊਗੀ ਜਾਂ ਮੁਸ਼ਕਲ ਆਊਗੀ, ਜਿਵੇਂ ਐਤਕੀ ਵਾਰ ਲੈਵਲਸ ਬਹੁਤ ਘਟੇ ਵੀ ਆ ਤਿੰਨਾਂ ਡੈਮ 'ਚ, ਚਾਹੇ ਪੌਂਗ ਡੈਮ ਆ, ਚਾਹੇ ਆਪਣਾ ਭਾਖੜਾ ਡੈਮ ਆ, ਇਹ ਸਾਰਿਆਂ 'ਚ ਲੈਵਲਸ ਬਹੁਤ ਘਟੇ ਹੋਏ ਹੈਗੇ ਆ। ਤਾਂ ਜੇ ਤੰਗੀ ਆ ਜਾਂਦੀ ਹੈ ਪਾਣੀ ਦੀ ਤਾਂ ਅਸੀਂ ਪਾਣੀ ਵਰਤਾਂਗੇ। ਉਸ ਪਾਣੀ ਦੇ ਉੱਤੇ ਇਹਨਾਂ ਹਰਿਆਣੇ ਦੀ, ਉਸ ਪਾਣੀ ਦੇ ਉੱਤੇ ਰਾਜਸਥਾਨ ਦੀ, ਸਭ ਦੀ ਅੱਖ ਹੈਗੀ ਆ ਵੀ ਅਸੀਂ ਖੋਹ ਲਈਏ। ਆਪਾਂ ਜਿਹੜੀ ਜਿਵੇਂ ਆਪਾਂ ਆਬਾਦੀ ਨੂੰ ਕੰਟਰੋਲ ਕੀਤਾ, ਆਬਾਦੀ ਘੱਟ ਵਧਾਈ, ਆਪਦੀ ਆਬਾਦੀ ਨੈਸ਼ਨਲ ਓਪੀਨੀਅਨਸ ਦੇ ਹਿਸਾਬ ਨਾਲ, ਨੈਸ਼ਨਲ ਸਿਸਟਮ ਦੇ ਹਿਸਾਬ ਨਾਲ ਵਧਾਉਂਦੇ ਰਹੇ। ਅੱਜ ਦੂਜੇ ਵਾਦੇ ਨੇ ਆਬਾਦੀ ਵਧਾ ਕੇ ਆਪਣੇ ਇਲਾਕੇ ਤੇ ਕਬਜ਼ਾ ਕਰ ਰਹੇ, ਉਵੇਂ ਜੇ ਅਸੀਂ ਪਾਣੀ ਠੀਕ ਤਰ੍ਹਾਂ ਵਰਤਿਆ ਤੇ ਸਾਡਾ ਪਾਣੀ ਖੋਹ ਕੇ ਲਿਜਾਣਾ ਚਾਹੁੰਦੇ ਆ। ਤੇ ਭਗਵੰਤ ਮਾਨ ਇਹਨਾਂ ਦੇ ਹੱਥ, ਇਹਨਾਂ ਨੂੰ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਹੈਂਡ ਇਨ ਗਲਵ ਆ, ਇਹਨਾਂ ਦੇ ਨਾਲ ਹੀ ਚੱਲਦਾ ਰਿਹਾ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਵਿੱਚ ਲਗਾਤਾਰ। ਤੁਸੀਂ ਰਿਕਾਰਡ ਕਢਾ ਕੇ ਵੇਖ ਲਓ, ਅਪ੍ਰੈਲ, ਮਈ, ਜੂਨ ਦੇ ਵਿੱਚ ਨੌ ਨੌ ਹਜ਼ਾਰ ਕਿਊਸਿਕ ਪਾਣੀ ਹਰਿਆਣੇ ਨੂੰ ਵੱਧ ਮਿਲਦਾ ਰਿਹਾ। ਇਸ ਤੋਂ ਇਲਾਵਾ ਹੁਣ ਵੀ ਪਿਛਲੇ ਆਪਣਾ ਛੇ ਅਪ੍ਰੈਲ ਤੋਂ ਚਾਰ ਹਜ਼ਾਰ ਕਿਊਸਿਕ ਵੱਧ ਜਾ ਰਿਹਾ। ਇਹ ਜਦੋਂ ਇਹਨੇ ਇੱਕ ਵਾਰੀ ਇਹ ਰੀਤ ਪਾਤੀ, ਇੱਕ ਵਾਰੀ ਇਹ ਤਰੀਕਾ ਪਾਤਾ, ਤਾਂ ਅਗਲੇ ਹਰ ਵਾਰੀ ਮੰਗਣ ਲੱਗ ਗਏ। ਅੱਜ ਤੂੰ ਸ਼ੇਰ ਬਣਿਆ ਹੋਇਆ, ਡਟਿਆ ਹੋਇਆ ਵਿਖਾ ਰਿਹਾ, ਤੇ ਡਟਿਆ ਕਿਉਂ ਆ ਤੂੰ? ਕਿਉਂਕਿ ਤੂੰ ਸਿੰਧ ਇੰਡਸ ਵਾਟਰ ਟ੍ਰੀਟੀ ਵਾਲੇ ਮਸਲੇ ਨੂੰ ਉਭਾਰਨਾ ਚਾਹੁੰਦਾ, ਉਹ ਵੀ ਉਹਨਾਂ ਦੇ ਕਹਿਣ ਤੇ ਉਭਾਰਨਾ ਚਾਹੁੰਦਾ, ਹੋਰ ਕੋਈ ਗੱਲ ਨਹੀਂ। ਹਲੇ ਵੀ ਉਹਨਾਂ ਨੂੰ ਵੱਧ ਦੇ ਰਿਹਾ, ਹਾਲਾਂਕਿ ਉਹਨਾਂ ਦੀ ਸਾਰੀ ਆਬਾਦੀ, ਜੇ ਤਿੰਨ ਕਰੋੜ ਆਬਾਦੀ ਨੂੰ ਵੀ ਸਿਰਫ ਪੀਣ ਦਾ ਤੇ ਆਪਦੇ ਡੰਗਰ ਪਸ਼ੂ ਦਾ ਚਾਹੀਦਾ ਤਾਂ ਦੋ ਹਜ਼ਾਰ ਕਿਊਸਿਕ ਨਾਲ ਸਰ ਸਕਦਾ, ਪਰ ਉਹ ਤੇਥੋਂ ਪਾਣੀ ਵੱਧ ਲੈਂਦੇ ਰਹੇ ਆ ਤੇ ਤੂੰ ਦਿੰਦਾ ਰਿਹਾ, ਪਰ ਅੱਜ ਤੂੰ ਸ਼ੇਰ ਬਣ ਕੇ ਵਿਖਾਉਂਦਾ ਪਿਆ।